ਸਿਵਲ ਹਸਪੀਟਲ ਦਾ ਜੋ ਪ੍ਰਸ਼ਾਸਨ ਆ, ਲੱਖ ਦਾਅਵੇ ਕਰਦਾ ਨਹੀਂ ਥੱਕਦਾ। ਮੋਟੇ-ਮੋਟੇ ਅੱਖਰਾਂ ਦੇ ਵਿੱਚ ਸਰਕਾਰੀ Canteen ਲਿਖਿਆ, ਪਰ ਇੱਥੇ Canteen ਦੇ ਵਿੱਚ ਖੜਨਾ ਦੁਰਲੱਭ ਹੋਇਆ ਪਿਆ। ਪਿਛਲੇ ਦੋ ਮਹੀਨੇ ਹੋ ਗਏ ਇਸ Canteen ਨੂੰ ਬੰਦ ਹੋਏ।
ਉਹ ਬੁਰਾ ਹਾਲ ਹੀ ਹੈ ਜੀ ਸਰਕਾਰੀ ਹਸਪਤਾਲ ਦਾ, ਇਦੋਂ ਵਧੀਆ ਤਾਂ ਬੰਦ ਕਰ ਦੇਣ।
ਇਹ ਸਰਕਾਰਾਂ ਤੁਹਾਨੂੰ ਪਤਾ ਹੀ ਨੇ ਜੀ ਕੀ ਕਰਦੀਆਂ ਨੇ। ਉਰੇ ਇਨਫੈਕਸ਼ਨ ਵਧੂਗੀ, ਘਟਦੀ ਨਹੀਂ ਗੀ।
ਕਹਿਰ ਦੀ ਗਰਮੀ ਪੈ ਰਹੀ ਆ, ਪਰ ਦੂਜੇ ਪਾਸੇ ਜੇਕਰ ਸਿਵਲ ਹਸਪੀਟਲ ਦੀ ਗੱਲ ਕੀਤੀ ਜਾਵੇ, ਬੇਸ਼ੱਕ ਸਰਕਾਰਾਂ ਅਤੇ ਸਿਵਲ ਹਸਪੀਟਲ ਦਾ ਜੋ ਪ੍ਰਸ਼ਾਸਨ ਆ, ਲੱਖ ਦਾਅਵੇ ਕਰਦਾ ਨਹੀਂ ਥੱਕਦਾ, ਪਰ ਜੇਕਰ ਦੂਸਰੇ ਤਰਫ ਸਰਕਾਰੀ Canteen ਦੀ ਗੱਲ ਕਰ ਲਈਏ ਤਾਂ ਅਸੀਂ ਸਰਕਾਰੀ Canteen ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਵੇਖ ਵੀ ਸਕਦੇ ਹੋ ਕਿ ਮੋਟੇ-ਮੋਟੇ ਅੱਖਰਾਂ ਦੇ ਵਿੱਚ ਸਰਕਾਰੀ Canteen ਲਿਖਿਆ, ਪਰ ਇੱਥੇ Canteen ਦੇ ਵਿੱਚ ਖੜਨਾ ਦੁਰਲੱਭ ਹੋਇਆ ਪਿਆ, ਕਿਉਂਕਿ ਇੱਥੇ ਮੁਸ਼ਕ ਇੰਨਾ ਜ਼ਿਆਦਾ ਮਾਰ ਰਿਹਾ। ਤੁਸੀਂ ਹਾਲਾਤ ਵੀ ਵੇਖ ਸਕਦੇ ਹੋ। ਸਰਕਾਰੀ Canteen ਸਿਵਲ ਹਸਪੀਟਲ ਸੰਗਰੂਰ ਦੀ Canteen ਦੇ ਜੋ ਤੁਹਾਨੂੰ ਅਸੀਂ ਹਾਲ ਵਿਖਾ ਰਹੇ ਹਾਂ, ਜੋ ਦਾਅਵਿਆਂ ਦੀ ਪੋਲ ਖੋਲ੍ਹਦੇ ਹੋਏ ਨਜ਼ਰ ਆਉਂਦੇ ਆ। ਦੱਸਿਆ ਜਾ ਰਿਹਾ ਕਿ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ, ਪਿਛਲੇ ਦੋ ਮਹੀਨੇ ਹੋ ਗਏ ਇਸ Canteen ਨੂੰ ਬੰਦ ਹੋਏ, ਪਰ ਜੋ ਸੰਗਰੂਰ ਦੇ ਵਿੱਚ ਮਰੀਜ਼ ਦਾਖਲ ਨੇ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇਕਰ ਛੋਟੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਛੋਟੇ ਬੱਚਿਆਂ ਦੇ ਲਈ ਦੁੱਧ ਬੇਹੱਦ ਜ਼ਰੂਰੀ ਹੁੰਦਾ, ਜੋ ਕਿ ਇਸੇ Canteen ਤੋਂ ਮਿਲਦਾ ਸੀ। ਇੱਕਮਾਤਰ ਹਸਪੀਟਲ ਦੀ Canteen ਆ ਸਰਕਾਰੀ, ਜਿੱਥੇ ਲੋਕ ਚਾਹ ਪਾਣੀ ਪੀਣ ਵੀ ਆਉਂਦੇ ਸੀ ਅਤੇ ਦੁੱਧ ਬਾਅਦ ਲੈਣ ਵੀ ਆਉਂਦੇ ਸੀ, ਪਰ ਦੋ ਮਹੀਨਿਆਂ ਤੋਂ ਬੰਦ ਪਈ ਆ ਸਰਕਾਰੀ ਹਸਪੀਟਲ ਸੰਗਰੂਰ ਦੀ ਜੋ Canteen ਆ। ਹਾਲਾਤ ਇੰਨੇ ਮਾੜੇ ਨੇ ਕਿ ਇੱਥੇ ਖੜਨਾ ਮੁਸ਼ਕਲ ਹੋਇਆ ਪਿਆ। ਬਦਬੂ ਇੰਨੀ ਜ਼ਿਆਦਾ ਮਾਰਦੀ ਆ ਤੇ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਪਏ ਨੇ। ਪਰ ਸਿਵਲ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਸੰਗਰੂਰ ਸਿਵਲ ਹਸਪੀਟਲ ਦੇ ਉੱਚ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਕੁੰਭਕਰਨੀ ਨੀਂਦ ਸੁੱਤੇ ਹੋਏ ਨਜ਼ਰ ਆਉਂਦੇ ਨੇ। ਜੋ ਇੱਥੋਂ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਜੋ ਮਰੀਜ਼ ਪਹੁੰਚਦੇ ਨੇ, ਉਹਨਾਂ ਦੇ ਰਿਸ਼ਤੇਦਾਰ ਪਹੁੰਚਦੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਵੇਖਦੇ ਨੇ ਜੋ ਸਰਕਾਰੀ ਹਸਪੀਟਲ ਦੀ ਇੱਕਮਾਤਰ Canteen ਸੀ, ਉਹ ਬੰਦ ਪਈ ਆ।
ਬਲਦੇਵ ਸਿੰਘ ਜੀ।
ਬਲਦੇਵ ਜੀ, ਸਰਕਾਰੀ ਹਸਪੀਟਲ ਦੀ ਇੱਕਮਾਤਰ Canteen ਪਿਛਲੇ ਦੋ ਮਹੀਨਿਆਂ ਤੋਂ ਬੰਦ ਪਈ ਆ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਮਰੀਜ਼ ਕਿਉਂ ਰਕੇ ਆਉਂਦੇ ਨੇ?
ਮੁਸ਼ਕਲਾਂ ਦਾ ਫਿਰ ਬੱਚੇ ਕਈ ਚੁੰਘਣੀਆਂ ਪੀਣ ਵਾਲੇ ਨੇ, ਕਈ ਚਾਹ ਪੀਣ ਵਾਲੇ ਨੇ, ਸਾਰਿਆਂ ਨੂੰ ਦਿੱਕਤਾਂ ਤਾਂ ਆਉਂਦੀਆਂ ਨੇ ਜੀ। ਹਾਂਜੀ।
ਫਿਰ ਕਿ ਹੋਰ ਤਾਂ ਨੇੜੇ ਤੇੜੇ ਮਿਲਦਾ ਨਹੀਂ ਕਿਤੇ ਕੁਝ?
ਨਹੀਂ ਜੀ, ਉਹਦਾ ਬਾਹਰ ਜਾ ਕੇ ਮਿਲੂ ਫਿਰ। ਅਗਲਾ ਮਰੀਜ਼ ਨੂੰ ਛੱਡ ਕੇ ਜਾਊਗਾ ਕਿ ਬਾਹਰੋਂ ਲੈ ਕੇ ਆਊਗਾ ਕੁਛ?
ਜੀ ਬਿਲਕੁਲ, ਬਾਪੂ ਜੀ ਦਾ ਕਹਿਣਾ ਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਛੋਟੇ ਬੱਚੇ ਨੇ ਜੋ ਚੁੰਗੜੀਆਂ ਦੇ ਨਾਲ ਦੁੱਧ ਪੀਂਦੇ ਨੇ, ਪਰ ਦੁੱਧ Canteen ਤੋਂ ਹੀ ਮਿਲਦਾ। ਇੱਕਮਾਤਰ ਸਰਕਾਰੀ ਹਸਪੀਟਲ ਸੰਗਰੂਰ ਦੀ Canteen ਸੀ ਸਰਕਾਰੀ, ਪਿਛਲੇ ਦੋ ਮਹੀਨਿਆਂ ਤੋਂ ਬੰਦ ਪਈ ਆ ਅਤੇ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਵੀ ਸਕਦੇ ਹੋ ਜੋ ਇੱਥੇ ਮਰੀਜ਼ ਆਉਂਦੇ ਨੇ, ਉਹਨਾਂ ਨਾਲ ਵੀ ਗੱਲ ਕਰ ਰਹੇ ਨੇ। ਵੀਰ ਖੜੇ ਨੇ, ਗੱਲ ਕੀ ਨਾਮ ਵੀਰੇ?
ਗੁਰਸੇਵਕ ਸਿੰਘ ਆ ਜੀ।
ਗੁਰਸੇਵਕ, ਇੱਕਮਾਤਰ Canteen ਆ ਆਪਣੀ, ਜਿੱਥੇ ਚਾਹ ਪਾਣੀ ਬੱਚਿਆਂ ਨੂੰ ਦੁੱਧ ਵੀ ਪੀਣਾ, ਪਰ ਦੋ ਮਹੀਨਿਆਂ ਤੋਂ ਕਹਿੰਦੇ ਬੰਦ ਪਈ ਆ, ਕਿਸ ਤਰ੍ਹਾਂ ਵੇਖਦੇ ਹੋ?
ਬੁਰਾ ਹਾਲ ਹੀ ਹੈ ਜੀ ਸਰਕਾਰੀ ਹਸਪਤਾਲ ਦਾ। ਇੱਥੇ ਆ ਕੇ ਚੈਕਿੰਗ ਕਰਨੀ ਚਾਹੀਦੀ ਹੈ ਜੀ। ਸਾ ਦੋ ਵਜੇ ਦਾ ਟਾਈਮ ਹੈ ਡਾਕਟਰ ਸਾਹਿਬ ਦਾ, ਸਾਢੇ ਬਾਰਾਂ ਭੱਜ ਗਏ ਜੀ। ਸਵੇਰ ਦੇ ਅੱਠ ਵਜੇ ਦੇ ਖੜ੍ਹੇ, ਕੀ ਫਾਇਦਾ ਜੀ ਸਰਕਾਰੀ ਹਸਪਤਾਲ ਦਾ?
ਹੂੰ
ਦੱਸੋ ਮੈਨੂੰ ਕੋਈ ਫਾਇਦਾ ਹੈਗਾ?
ਹੂੰ
ਇਹ ਆ ਬੇਨਤੀ ਹੈ ਸਰਕਾਰ ਨੂੰ ਵੀ ਆ ਕੇ ਚੈੱਕ ਕਰੋ ਸਰਕਾਰੀ ਹਸਪਤਾਲ ਦਾ ਕੀ ਬੁਰਾ ਹਾਲ ਆ ਜੀ।
ਹੂੰ ਜਿੱਥੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਨਹੀਂ ਮਿਲ ਰਹੇ, ਉੱਥੇ ਹੀ ਜਿਸ ਤਰ੍ਹਾਂ ਆਪਾਂ Canteen ਦੀ ਗੱਲ ਕਰਦੇ, ਕਿਉਂਕਿ ਛੋਟੇ ਬੱਚਿਆਂ ਦੀ ਫੀਡ ਬਹੁਤ ਜ਼ਰੂਰੀ ਹੁੰਦੀ ਹੈ, ਜੋ ਬਜ਼ੁਰਗ ਨੇ ਉਹਨਾਂ ਦੀ ਚਾਹ ਪਾਣੀ ਦੀ ਵੀ ਜ਼ਰੂਰੀ ਹੁੰਦਾ।
ਹਾਂਜੀ,
ਕਿਸ ਤਰ੍ਹਾਂ ਵੇਖਦੇ ਹੋ, ਦਾਅਵੇ ਤਾਂ ਵੱਡੇ ਵੱਡੇ ਹੋ ਰਹੇ ਨੇ, ਪਰ ਜੋ Canteen ਦੋ ਮਹੀਨੇ ਤੋਂ ਬੰਦ ਆ?
ਉਹ ਬੁਰਾ ਹਾਲ ਹੀ ਹੈ ਜੀ ਸਰਕਾਰੀ ਹਸਪਤਾਲ ਦਾ। ਇੱਦੂ ਵਧੀਆ ਤਾਂ ਬੰਦ ਕਰ ਦੇਣ। ਹੁਣ ਡਾਕਟਰਾਂ ਦੀ ਦੋ ਵਜੇ ਤੱਕ ਡਿਊਟੀ ਆ, ਉਦੋਂ ਬਾਅਦ ਇਹ ਆਪਣੇ ਹਸਪਤਾਲਾਂ 'ਚ ਜਾ ਕੇ ਚੈਕਿੰਗ ਕਰਦੇ ਨੇ। ਇੱਥੇ ਦਸ ਰੁਪਏ ਪਰਚੀ ਆ ਫੀਸ, ਉੱਥੇ ਤਿੰਨ ਸੌ ਰੁਪਏ ਫੀਸ ਲੈਂਦੇ ਨੇ ਆਪਣੇ ਘਰੇ ਜੀ। ਇਹ ਸਰਕਾਰ ਨੂੰ ਬੇਨਤੀ ਆ ਵੀ ਆ ਕੇ ਇੱਕ ਵਾਰੀ ਚੈੱਕ ਕਰਨ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰੀ ਹਸਪੀਟਲ ਰੱਬ ਸਹਾਰੇ ਨਜ਼ਰ ਆਉਂਦਾ, ਸਰਕਾਰੀ ਹਸਪੀਟਲ ਸੰਗਰੂਰ ਦਾ ਰੱਬ ਸਹਾਰੇ ਨਜ਼ਰ ਆ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਛੋਟੇ ਛੋਟੇ ਜੋ ਬੱਚੇ ਨੇ ਉਹ ਵੀ ਇੱਥੇ ਫਿਰ ਰਹੇ ਨੇ। ਜੇਕਰ ਜੱਚਾ ਬੱਚਾ ਵਾਰਡ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਜੋ ਛੋਟੇ ਬੱਚੇ ਨੇ ਉਹਨਾਂ ਦੇ ਲਈ ਮੁਸ਼ਕਲ ਖੜੀ ਹੋ ਜਾਂਦੀ ਆ।
ਮੇਰਾ ਮਨਜੀਤ ਕੌਰ ਜੀ।
ਮਨਜੀਤ, ਕਿਸ ਤਰ੍ਹਾਂ ਵੇਖਦੇ ਹੋ ਸਰਕਾਰੀ Canteen ਬੰਦ ਹੈ, ਜਿੱਥੋਂ ਤੁਸੀਂ ਦੁੱਧ ਵੀ ਲੈਣਾ, ਚਾਹ ਵੀ ਲੈਣਾ, ਦੋ ਮਹੀਨੇ ਹੋ ਗਏ ਗੰਦ ਪਿਆ ਪਿਆ ਅੰਦਰ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ, ਕੀ ਬੋਲਣਾ ਚਾਹੁੰਦੇ
ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰ ਅਗਲਾ ਭੱਜ ਕੇ ਮਰੀਜ਼ ਇੱਥੇ ਆਉਂਦਾ ਵੀ ਭੱਜ ਕੇ ਦੁੱਧ ਪਾਣੀ ਲੈ ਆਈਏ, ਫਿਰ ਨਹੀਂ ਮਿਲਦਾ, ਫਿਰ ਮੁਸ਼ਕਲ ਬਹੁਤ ਹੋ ਜਾਂਦੀ, ਬਾਹਰ ਖੜਨਾ ਪੈਂਦਾ ਜਾ ਕੇ ਜੀ। ਵੈਸੇ ਜੇ ਕੋਈ ਨਵਾਂ ਬੰਦਾ ਆਉਂਦਾ, ਉਹਨੂੰ ਤਾਂ ਬਿਲਕੁਲ ਪਤਾ ਹੀ ਨਹੀਂ ਕਿਸੇ ਚੀਜ਼ ਦਾ ਲੱਗਦਾ ਹੈਗਾ ਜੀ।
ਹੂੰ
ਹਾਂਜੀ, ਇਹੀ ਮੁਸ਼ਕਲ, ਹੋਰ ਤਾਂ ਕੋਈ ਨਹੀਂ। ਵੈਸੇ ਹੋਣੀ ਚਾਹੀਦੀ Canteen ਇੱਥੇ ਜੀ।
ਕੀ ਬੇਨਤੀ ਕਰਨਾ ਚਾਹੁੰਦੇ ਹੋ? ਕਿ
ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, Canteen ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ ਜੀ।
ਜ਼ਰੂਰੀ ਹੋਣੀ ਚਾਹੀਦੀ, ਕਿਉਂਕਿ ਕਹਿੰਦੇ ਨੇ ਛੋਟੇ ਬੱਚਿਆਂ ਨੂੰ ਦੁੱਧ ਬੜੀ ਜ਼ਰੂਰਤ ਆ, ਚੁੰਗੜੀ ਨਾਲ ਦੁੱਧ ਪੀਂਦੇ ਨੇ ਬੱਚੇ।
ਹਾਂਜੀ। ਹਾਂਜੀ, ਫਿਰ ਮਿਲਣਾ ਚਾਹੀਦਾ ਵਾ ਜੀ। ਹਾਂਜੀ।
ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ Canteen ਬਹੁਤ ਜ਼ਰੂਰੀ ਆ। ਪਿਛਲੇ ਦੋ ਮਹੀਨਿਆਂ ਤੋਂ ਸਿਵਲ ਹਸਪੀਟਲ ਸੰਗਰੂਰ ਦੀ ਜੋ Canteen ਆ ਉਹ ਬੰਦ ਪਈ ਆ। ਤੇ ਗੱਲ ਕਰਨੇ, ਬੀਬੀ ਕੀ ਨਾਮ ਹੈ?
ਬਿੰਦਰ ਕੌਰ ਜੀ।
ਰਵਿੰਦਰ ਦਾ ਸਰਕਾਰੀ Canteen ਜੋ ਹਸਪਤਾਲ ਦੇ ਵਿੱਚ ਬਣੀ ਹੋਈ ਹੈ, ਦੋ ਮਹੀਨੇ ਹੋ ਗਏ ਬੰਦ ਹੋਈ ਨੂੰ, ਕਿਸ ਤਰ੍ਹਾਂ ਵੇਖਦੇ ਹੋ? ਛੋਟੇ ਬੱਚੇ ਨੂੰ ਦੁੱਧ ਵੀ ਚਾਹੀਦਾ, ਮਰੀਜ਼ਾਂ ਨੂੰ ਸਮਾਨ ਵੀ ਚਾਹੀਦਾ ਹੁੰਦਾ, ਕੀ ਬੋਲਣ
ਅਸੀਂ ਤਾਂ ਜੀ ਪਹਿਲੀ ਵਾਰ ਆਏ, ਸਾਨੂੰ ਪਤਾ ਨਹੀਂ ਹੈਗਾ ਜੀ।
ਤੇਰੀ ਕਰ ਲਈਏ ਹੈ? Canteen ਆ ਇੱਥੇ ਬਣੀ ਹੋਈ, ਉਹ ਬੰਦ ਪਈ ਆ ਦੋ ਮਹੀਨਿਆਂ ਤੋਂ, ਤੁਹਾਨੂੰ ਨਹੀਂ ਲੱਗਦਾ ਵੀ ਖੁੱਲ੍ਹਣੀ ਚਾਹੀਦੀ ਆ?
ਹਾਂਜੀ ਹਾਂਜੀ ਹਾਂਜੀ, ਖੁੱਲ੍ਹਣੀ ਚਾਹੀਦੀ ਆ।
ਛੋਟੇ ਬੱਚਿਆਂ ਨੂੰ ਦੁੱਧ ਦੀ ਵੀ ਲੋੜ ਆ, ਵੱਡਿਆਂ ਨੂੰ ਵੀ ਚਾਹ ਪਾਣੀ ਚਾਹੀਦੀ ਹੈ, ਹੈ ਨਾ? ਇੱਕ ਮਿੰਟ, ਕੀ ਨਾਮ ਬਾਈ?
ਕਿਰਪਾਲ ਸਿੰਘ ਆ ਜੀ।
ਕਿਰਪਾਲ ਜੀ, ਸਰਕਾਰੀ ਹਸਪਤਾਲ ਦੀ ਸਰਕਾਰੀ Canteen ਦੋ ਮਹੀਨੇ ਹੋ ਗਏ ਬੰਦ ਹੋਈ ਨੂੰ, ਕੀ ਬੋਲਣਾ ਚਾਹੁੰਦੇ ਹੋ?
ਖੁੱਲ੍ਹਣੀ ਚਾਹੀਦੀ ਹੈ ਜੀ, ਖੁੱਲ੍ਹਣੀ ਚਾਹੀਦੀ ਹੈ, ਸਮਾਨ ਮਿਲਣਾ ਚਾਹੀਦਾ। ਹਾਂ ਹਾਂਜੀ।
ਛੋਟੇ ਬੱਚਿਆਂ ਨੂੰ ਦੁੱਧ ਦੀ ਕਹਿੰਦੇ ਬੜੀ ਪ੍ਰੋਬਲਮ ਹੁੰਦੀ ਹੈ।
ਹਾਂਜੀ ਹਾਂ ਹਾਂ, ਹਰ ਇੱਕ ਚੀਜ਼ ਦੀ ਪੈਂਦੀ ਹੈ ਜੀ ਲੋੜ, ਹਰ ਇੱਕ ਚੀਜ਼ ਦੀ ਪੈਂਦੀ ਹੈ, ਹਾਂ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ, ਕੀ ਨਾਮ ਵੀਰੇ?
ਹਰਿੰਦਰ ਜੀ।
ਹਰਿੰਦਰ, ਸਰਕਾਰੀ ਹਸਪਤਾਲ ਦੀ ਸਰਕਾਰੀ Canteen ਬੰਦ ਪਈ ਆ ਦੋ ਮਹੀਨਿਆਂ ਤੋਂ, ਕੁਝ ਵੀ ਨਹੀਂ ਮਿਲ ਰਿਹਾ, ਮੁਸਕ ਮਾਰ ਰਿਹਾ ਜੇਕਰ ਉੱਥੇ ਜਾਂਦੇ ਹੋ, ਕੀ ਬੋਲਣਾ ਚਾਹੁੰਦੇ ਹੋ?
ਇਹ ਸਰਕਾਰਾਂ ਤੁਹਾਨੂੰ ਪਤਾ ਹੀ ਨੇ ਜੀ ਕੀ ਕਰਦੀਆਂ ਨੇ।
ਜਿੱਥੇ ਉਹਨਾਂ ਪਰ ਗਰੀਬ ਲੋਕ ਆਉਂਦੇ ਨੇ ਇਲਾਜ ਕਰਾਉਣਾ, ਉਰੇ ਇਨਫੈਕਸ਼ਨ ਵਧੂਗੀ, ਘਟਦੀ ਨਹੀਂ ਗੀ। ਕਿਸੇ ਨੂੰ ਵੀ ਇਨਫੈਕਸ਼ਨ ਹੈਗੀ, ਘਟਦੀ ਨਹੀਂ ਗੀ ਉਹ। ਆਪਾਂ ਤਾਂ ਕਹਿੰਦੇ ਵੀ ਕਰਨ ਸਰਕਾਰ ਕਰੇ।
ਕੀ ਨਾਮ ਬਾਈ?
ਜਰਨੈਲ ਸਿੰਘ ਹੈ ਜੀ।
ਜਰਨੈਲ, ਸਰਕਾਰੀ Canteen ਬੰਦ ਆ, ਤੁਸੀਂ ਦੇਖੀ ਹੋਊਗੀ, ਦੋ ਮਹੀਨੇ ਹੋ ਗਏ ਬੰਦ ਹੋਈ ਨੂੰ, ਨਾ ਪਾਣੀ ਨਾ ਦੁੱਧ ਨਾ ਚਾਹ ਹਸਪਤਾਲ ਦੇ ਵਿੱਚ ਨਹੀਂ ਮਿਲਦਾ। ਕਿਸ ਤਰ੍ਹਾਂ ਦੇਖਦੇ ਹੋ, ਕੀ ਬੋਲਣਾ ਚਾਹੁੰਦੇ ਹੋ?
ਬੰਦ ਬੰਦ ਕਰ ਰੱਖਿਆ ਜੀ, ਅਸੀਂ ਕੀ ਕਰੀਏ? ਅਸੀਂ ਆਉਂਦੇ ਹਾਂ, ਮੁੜ ਜਾਂਦੇ ਹਾਂ, ਦੇਖਦੇ ਹਾਂ, ਮੁੜ ਜਾਂਦੇ ਹਾਂ, ਬੰਦ ਹੋ ਰਿਹਾ ਜੀ। ਬਾਕੀ ਆ ਡਾਕਟਰ ਨੇ ਜੀ, ਫਰਮੈਸ ਵਾਲਿਆਂ ਨੂੰ ਕੱਢੀ ਜਾਂਦੇ ਨੇ, ਦੂਜੇ ਨੂੰ ਕੋਈ ਪੁੱਛਦੇ ਨਹੀਂ। ਤੜਕੇ ਸਵੇਰ ਦੇ ਬੈਠੇ, ਨੌ ਵਜੇ ਦੀ ਪਰਚੀ ਲੱਗਿਆ ਜੀ, ਜਿਹੜੇ ਬਾਰਾਂ ਵਜੇ ਆਏ ਉਹ ਨਿਕਲ ਗਏ। ਅਸੀਂ ਕੀ ਕਰਾਂਗੇ ਜੀ ਬਹਿ ਕੇ? ਸਰਕਾਰ ਕਿੱਥੋਂ ਚੰਗੀ ਹੋ ਕਹਿ ਦਾਂਗੇ ਅਸੀਂ ਜੀ? ਸਰਕਾਰ ਬਿਲਕੁਲ ਮੰਦੀ ਹੈ ਇਸ ਹਿਸਾਬ ਨਾਲ। ਐਮ ਐਲ ਏ ਉਰੇ ਦਾ ਗੇੜੇ ਨਹੀਂ ਮਾਰਦਾ ਜੀ, ਉਰੇ ਆ ਕੇ ਦੇਖਿਆ ਹਸਪਤਾਲ ਦੇ ਵਿੱਚ ਕੀ ਹੋ ਰਿਹਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰੀ Canteen ਦੇ ਨਾਲ ਨਾਲ ਜੇਕਰ ਸਰਕਾਰੀ Canteen ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਸਰਕਾਰੀ Canteen ਬੰਦ ਪਈ ਆ ਅਤੇ ਜੋ ਲੋਕ ਨੇ, ਜੋ ਮਰੀਜ਼ ਨੇ ਹਰ- ਸਰਕਾਰੀ ਹਸਪੀਟਲ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਦੁੱਧ ਪਾਣੀ, ਚਾਹ ਪਾਣੀ ਦੇ ਲਈ ਬੜੀ ਮੁਸ਼ਕਲ ਆਉਂਦੀ ਆ। ਭੱਜ ਕੇ ਆਪਣੇ ਬੱਚੇ ਦੇ ਲਈ Canteen ਤੋਂ ਦੁੱਧ ਲੈਣ ਜਾਂਦੇ ਨੇ, ਪਰ ਉਹ ਅੱਗੇ ਦੇਖਦੇ ਨੇ ਕਿ ਉਹ ਬੰਦ ਪਈ ਆ। ਪਰ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ Canteen ਬੰਦ ਹੋਣਾ ਕਿਤੇ ਨਾ ਕਿਤੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹਦਾ ਨਜ਼ਰ ਆਉਂਦਾ, ਜੋ ਕਿ ਵੱਡੇ ਦਾਅਵੇ ਕਰਦੇ ਨਹੀਂ ਥੱਕਦੇ ਸੀ ਕਿ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਸਭ ਕੁਝ ਠੀਕ ਨਜ਼ਰ ਆਉਂਦਾ।